ਅੱਜ ਗ੍ਰਿਫਤਾਰੀ ਦੇਣ ਆਏ ਹੋ ਤੇ ਕੀ ਕਹਿਣਾ ਚਾਹੋਗੇ ਜੀ?
ਜਿੰਦਾਬਾਦ।
ਸਵੇਰੇ ਸਵਾ ਅੱਠ ਵਜੇ ਤੋਂ ਲੈ ਕੇ ਹੁਣ ਤੱਕ ਸਾਰੇ ਘਰਾਂ ਦੇ ਵਿੱਚ ਬਿੱਟੂ ਜੀ, ਆਸ਼ੂ ਜੀ, ਆ ਸ਼ਾਮ ਸੁੰਦਰ ਜੀ ਮੇਰੇ ਨਾਲ ਖੜੇ ਨੇ ਮੇਰੇ ਘਰਾਂ ਦੇ ਵਿੱਚ, ਕਿਉਂਕਿ ਉਹ ਚਾਹੁੰਦੇ ਸੀਗੇ ਕਿ ਇਹ ਪ੍ਰੋਟੈਸਟ ਨਾ ਕਰ ਸਕਣ, ਲੇਕਿਨ ਅਸੀਂ ਨਿਕਲ ਆਏ ਹਾਂ ਔਰ ਬਿੱਟੂ ਜੀ, ਆਸ਼ੂ ਜੀ ਪਹੁੰਚ ਰਹੇ ਨੇ। ਉਹ ਜਲਦੀ ਅਸੀਂ ਸਾਰੇ ਗ੍ਰਿਫਤਾਰੀ ਦੇਣ ਜਾਵਾਂਗੇ।
ਨਾਲੇ ਕਹਿੰਦੇ ਨਜ਼ਰਬੰਦ ਵਗੈਰਾ ਕਰ ਦਿੱਤਾ ਗਿਆ ਘਰ ਦੇ ਬਾਹਰ।
ਕਰਤਾ, ਬਟ ਅਸੀਂ ਆਪਣੇ ਤਰੀਕੇ ਨਾਲ ਆ ਗਏ ਹਾਂ। ਬਿੱਟੂ ਜੀ ਤੇ ਆਸ਼ੂ ਜੀ ਵੀ ਆ ਰਹੇ ਔਰ ਜਲਦੀ ਅਸੀਂ ਕਮਿਸ਼ਨਰ ਸਾਹਿਬ ਦੇ ਕੋਲ ਪੇਸ਼ ਹੋਵਾਂਗੇ ਗ੍ਰਿਫਤਾਰੀ ਵਾਸਤੇ।
ਤੇ ਅੱਜ
ਸਰ, ਇਹ ਕੀ ਕਾਰਨ ਹੈ? ਨਹੀਂ ਤਾਂ ਅੱਗੇ ਤਾਂ ਪੁਲਿਸ ਦਾ ਬੰਦੇ ਲੱਭਦੀ ਹੁੰਦੀ ਪਰਚਾ ਦਰਜ ਕਰਨ ਵਾਲੇ ਤੇ ਤੁਹਾਨੂੰ ਨਜ਼ਰ ਨਜ਼ਰਬੰਦ ਕਰ ਰਹੇ।
ਐ ਵੀ ਤੁਸੀਂ ਦੇਣ ਆ ਰਹੇ ਹੋ ਤਾਂ ਵੀ ਨਹੀਂ ਲੈ ਰਹੇ ਤੁਹਾਨੂੰ ਫੜਨ
ਦੇਖੋ, ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਜਿਹਦਾ ਪਰਚਾ ਦਿੱਤਾ ਗਿਆ, ਉਹ ਪਰਚਾ ਬਿਲਕੁਲ ਹੀ ਗਲਤ ਹੈ। ਡੈਮੋਕ੍ਰੇਸੀ ਦੇ ਵਿੱਚ ਜਿਹੜਾ ਐਜੀਟੇਸ਼ਨ ਕਰਨਾ ਆਪੋਜੀਸ਼ਨ ਪਾਰਟੀ ਦਾ ਰਾਈਟ ਹੁੰਦਾ ਹੈ। ਸੋ ਇਸ ਕਰਕੇ ਉਹ ਸਾਡੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਲੇਕਿਨ ਉਹ ਆਵਾਜ਼ ਦੱਬੇਗੀ ਨਹੀਂ। ਆ ਹਜ਼ਾਰਾਂ ਕਾਰਿਆਕਰਤਾ ਅੱਜ ਤੁਹਾਡੇ ਸਾਹਮਣੇ ਮੌਜੂਦ ਹੈ ਔਰ ਅਸੀਂ ਜਲਦੀ ਅੰਦਰ ਜਾ ਕੇ ਗ੍ਰਿਫਤਾਰੀ ਦੇਵਾਂਗੇ।
ਕੁਝ ਲੋਕ ਆਏ ਨੇ, ਉਹਨਾਂ ਨੂੰ ਪਤਾ ਹੀ ਨਹੀਂ ਕਿੱਥੇ ਆਏ ਸਰ।
ਸਾਰਿਆਂ ਨੂੰ ਪਤਾ ਹੈ, ਸਭ ਨੂੰ ਮੈਸੇਜ ਲੱਗਿਆ, ਜਿਹੜਾ ਅੱਜ ਇੱਥੇ ਆਇਆ ਵਾ ਉਹ ਗ੍ਰਿਫਤਾਰੀ ਦੇਣ ਆਇਆ।
ਆ ਲੋ, ਕਿਹਨੂੰ ਨਹੀਂ ਪਤਾ?
ਆਹ ਦੇਖੋ, ਆਹ ਹਰ ਹਰ ਕਾਰਿਆਕਰਤਾ ਗ੍ਰਿਫਤਾਰੀ ਦੇਣ ਆਇਆ।
ਦਿਖਾਇਆ।